ਤੋਂ ਸੰਬਲਾ ਕੋਈ ਨਹੀਂ ਮੱਥਾ ਮਰੀ ਪਈ ਹਦੀ ਮੇਰੀ ਤਾਂ ਅਜਕ ਰੋਏ ਜੋ ਮੈਂ ਸੰਬਲਾ ਦੇ ਪੋਤੋ ਕਾਦੀ ਮੇਰੇ ਜਾਨ ਟਾਈ ਜਾਵੇ ਜੇ ਮੇਰਾ ਇਲਾਜ ਕਰਾਇਆ ਜਾਵੇ ਮੇਰੇ ਤੇ ਮੇਰੇ ਬੱਚਾ ਪੋਰਾ ਪੋਰਾ ਦੀ ਪੋਰਾ ਪਰਾ ਬੱਚੇ ਮੈਂ ਲੈ ਕੇ ਕਿੱਥੇ ਜਾਵਾਂ ਜੇ ਤੁਸੀਂ ਮੇਰਾ ਇਲਾਜ ਛੇਤੀ ਸ਼ੁਰੂ ਕੀਤਾ ਜਾਵੇ ਦੀ ਮੇਰਾ ਗੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਅਸੀਂ ਆਏ ਆ ਜੀ ਕੁੱਸਾ ਮੀਨੀਆਂ ਪਿੰਡ ਆ ਜੀ ਮੋਗੇ ਜ਼ਿਲ੍ਹੇ ਦਾ ਉੱਥੇ ਪਹੁੰਚੇ ਆ ਇੱਕ ਪਰਿਵਾਰ ਆ ਜੀ ਪੰਡਤਾਂ ਦਾ ਪਰਿਵਾਰ ਆ ਰਚਨਾ ਭੈਣ ਅੰਦਰ ਕਿਹੜੀ ਕੰਡੀਸ਼ਨ ਚ ਪਈ ਆ ਉਹ ਵੀ ਦਿਖਾਉਣਾ ਹੈ ਤੁਹਾਨੂੰ ਕੁਆਂਟਲ ਡੇਢ ਕੁਆਂਟਲ ਵਜਨ ਹੋ ਗਿਆ ਉਹਦਾ ਔਰ ਪੂਰੀ ਬਾਡੀ ਗਲ ਗਈ ਉਹਦੀ ਕੀੜੇ ਪਏ ਪਏ ਆ ਤਿੰਨ ਬੱਚੇ ਆ ਉਹਦੇ ਨਿੱਕੇ ਨਿੱਕੇ ਹਾਂਜੀ ਬੇਟਾ ਦੱਸੀ ਕਾ ਤੇਰਾ ਕੀ ਨਾਮ ਪੁੱਤ ਪਰਲਵੀਸ਼ ਹੈ ਪਰਲਵੀਸ਼ਾ ਮਾ ਪਲਵੀ ਕਿਹੜੀ ਕਲਾਸ ਪੜ੍ਹਦੀ ਏ ਪੁੱਤ 5th ਦੇ ਵਿੱਚ ਤੇਰੀ ਮੰਮੀ ਆ ਹਾਂਜੀ ਕੀ ਨਾਮ ਮੰਮੀ ਦਾ ਕਰੀਦਾ ਰਚਨਾ ਰਾਣੀ ਇਹ ਇੱਕ ਸਧਾਰਨ ਜਿਹਾ ਘਰ ਆ ਕਹਿੰਦੇ ਪਹਿਲਾਂ ਦਾ ਪਿਆਰ ਕਿਹੜਾ ਪੁਰਾਣਾ ਤੇ ਬਾਲਿਆਂ ਵਾਲਾ ਇਹ ਬਾਹਰ ਪਿਆ ਪੱਟੀਆਂ ਦਾ ਸਮਾਨ ਹੋਰ ਚੀਜ਼ਾਂ ਦਿਖਦੀਆਂ ਤੁਹਾਨੂੰ ਪਰ ਨੇ ਸਸਰੀ ਘਰ ਇਹ ਨਾਮਰੀ ਕੋਈ ਉਹ ਤਾਂ ਕੇਵਰੇ ਮਰੀ ਪਰ ਕੋਈ ਲਾ ਦਿਖ ਰਹਾ ਨਹੀਂ ਉਹ ਤਾਂ ਖੇਵਰੇ ਮੈਂ ਦੋ ਮਿਣੋ ਮਿਲਾਤ ਕਰਾ ਪੈਣੋ ਕੋਈ ਨਾ ਰਚਨਾ ਭੈਣੇ ਪਹਿਨੇ ਤੇਰੇ ਘਰ ਵਾਲਾ ਕਿੱਥੇ ਆ ਘਰ ਵਾਲਾ ਭਾਈ ਮਚਰਾ ਪਿੰਦਾ ਲੈ ਛੱਡ ਕੇ ਭੱਜ ਗਿਆ ਕਿੰਨੇ ਟਾਈਮ ਹੋ ਗਿਆ ਹੋ ਗਿਆ ਦਾ ਸਾਲ ਦੋ ਤਿੰਨ ਸਾਲ ਹੋ ਗਏ ਮੁੜ ਕੇ ਨਹੀਂ ਆਇਆ ਮੈਂ ਦੀ ਮੁੜ ਕੇ ਨਹੀਂ ਆ ਨਾ ਦੱਸਦਾ ਕਿੱਥੇ ਆ ਉਹ ਗੱਲ ਹੋ ਜਾਂਦੀ ਫੋਨ ਤੇ ਨਾ ਫੋਨ ਤੇ ਗੱਲ ਵੀ ਨਹੀਂ ਕਰਦਾ ਜੀ ਤਿੰਨ ਮੇਰੇ ਬੱਚੇ ਆ ਦੋ ਕੁੜੀਆਂ ਇੱਕ ਮੇਰਾ ਮੁੰਡਾ ਦੋ ਕੁੜੀਆਂ ਇੱਕ ਮੁੰਡਾ ਹਾਂਜੀ ਠੀਕ ਆ ਪਹਿਨੇ ਬੱਚਿਆਂ ਨੂੰ ਬੁਲਾਇਓ ਰਚਨਾ ਪਹਿਨੇ ਤੂੰ ਕਿੰਨਾ ਪੜੀ ਹੈਂ ਮੈਂ ਦਾ ਸਪੈਸ ਹੋਇਆ ਕੀ ਭੈਣ ਤੇਰਾ ਭਾਰ ਵੀ ਬਜਾ ਕਿੰਨਾ ਵਧਿਆ ਪਿਆ ਲੱਤ ਗਲ ਗਈ ਹਾਂਜੀ ਕੀ ਹੋਇਆ ਬਸ ਡਿੱਗੀ ਸੀ ਮਰਾ ਜੀ ਬਾਸਰ ਡਿੱਗ ਜਣ ਕਰਕੇ ਵਾਲਾ ਬੱਦਾ ਵਦਾ ਹੁਣ ਮੰਜੇ ਤੇ ਪਈ ਨੂੰ ਕਿੰਨੇ ਦਿਨ ਹੋ ਗਏ ਉੱਠੀ ਨਹੀਂ ਜਿਹੜੀ ਜਮਈ ਨਹੀਂ ਜਮਾ ਨੇ ਉੱਠੀ ਦੀ ਮਨ ਦੇਣ ਮਹੀਨਾ ਪੂਰਾ ਮੰਡੇ ਤੇ ਪਈ ਨੂੰ ਮੈਂ ਉੱਠਾ ਚਾਹੁੰਨੀ ਆ ਪਰ ਮੈਂ ਟੁੱਟਿਆ ਨਹੀਂ ਦੰਧਕ ਤਕਲੀਫ ਕਰਕੇ ਤੇ ਲੈਟਰਨ ਬਾਥਰੂਮ ਇੱਥੇ ਹੀ ਹੋ ਰਿਹਾ ਹਾਂਜੀ ਉੱਤੇ ਕੌਣ ਸਾਫ ਕਰਦਾ ਕੋਣ ਕੁੜੀ ਕਰਦੀ ਇਹਦੀ ਮੇਰੀ ਆ ਬਾਰ ਆ ਕੁੜੀਏ ਛੋਟੀ ਦੀ ਮੇਰੀ ਆ ਪਲਵੀ ਕਰਦੀ ਹੈ ਹਾਂਜੀ ਇੱਕ ਜਣ ਕੁੜੀ ਜਿਹੜੇ ਪਲਵੀ ਆ ਛੋਟੀ ਇੱਕ ਕੁੜੀ ਜਨਾ ਕੀ ਛੋਟੀ ਦਾ ਅਮਨੀਤ ਸ਼ਰਮਾ ਅਮਨੀਤ ਸ਼ਰਮਾ ਮੁੰਡੇ ਦਾ ਕੀ ਨਾਮ ਮੁੰਡੇ ਦਾ ਪਵਨ ਸ਼ਰਮਾ ਪਵਨ ਸ਼ਰਮਾ ਹਾਂਜੀ ਇਹ ਬੱਚੇ ਆ ਜੀ ਤਿੰਨ ਪਲਵੀ ਸ਼ਰਮਾ ਪੰਜਵੀਂ ਚ ਪੜਦੀ ਆ ਆਪਣੀ ਮਾਂ ਦੀ ਟਾਇਲਟ ਵਾਸ਼ਰੂਮ ਉਹੀ ਸਾਫ ਕਰਦੀ ਆ ਮਾਂ ਪਿਛਲੇ 2-3 ਮਹੀਨਿਆਂ ਤੋਂ ਭਣੀ ਜੀ ਮੰਜੀ ਤੇ ਪਈ ਆ ਹੁਣ ਤਾਂ ਉੱਠ ਕੇ ਬਾਹਰ ਵੀ ਨਹੀਂ ਜਾ ਹੁੰਦਾ ਬੈੱਡ ਤੇ ਹੀ ਲੈਟਰਨ ਬਾਥਰੂਮ ਹੋ ਰਿਹਾ ਔਰ ਜੇ ਤੁਹਾਨੂੰ ਅਸੀਂ ਜ਼ਖਮ ਦਿਖਾਈਏ ਲੱਤ ਗਲੀ ਪਈ ਆ ਸਾਨੂੰ ਵੀਡੀਓ ਭੈਣੇ ਤੁਸੀਂ ਭੇਜੀ ਸੀ ਹਾਂਜੀ ਭੈਣੇ ਆ ਸ਼ੁਕਰੀਆ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਸਤਿਕਾਰ ਸ਼ੁਕਰੀਆ ਭੈਣੇ ਸਤਿ ਸ੍ਰੀ ਅਕਾਲ ਪਹਿਲਾਂ ਤੁਸੀਂ ਜਾਣਕਾਰੀ ਦਿੱਤੀ ਜੀ ਸਾਨੂੰ ਪਤਾ ਲੱਗਿਆ ਤੇ ਅਸੀਂ ਇਸ ਭੈਣ ਦੀ ਹਾਲਤ ਵੀ ਦੇਖ ਕੇ ਤੇ ਬੱਚਿਆਂ ਦੀ ਸਭ ਤੋਂ ਪਹਿਲੀ ਸਾਨੂੰ ਲੱਗੀ ਕਿਉਂਕਿ ਇਕੱਲੀ ਇੱਕ ਜ਼ਿੰਦਗੀ ਨਹੀਂ ਕਈ ਜ਼ਿੰਦਗੀਆਂ ਖਰਾਬ ਹੋ ਰਹੀਆਂ ਅੱਜ ਇਸ ਘਰ ਦੇ ਵਿੱਚ ਬਿਮਾਰੀ ਸਭ ਤੋਂ ਵੱਡੀ ਇਹ ਭੈਣ ਨੂੰ ਜਿਹੜੀ ਲੱਗੀ ਆ ਉਹ ਨਹੀਂ ਗਰੀਬੀ ਦੀ ਬਿਮਾਰੀ ਆ ਨਸ਼ੇ ਦੀ ਬਿਮਾਰੀ ਜਿਹੜੀ ਸਾਡੇ ਪੰਜਾਬ ਦੇ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਵਧੀ ਜਾ ਰਹੀ ਆ ਇਹ ਭੈਣ ਦੇ ਘਰ ਵਾਲਾ ਦਲਵੀਰ ਸ਼ਰਮਾ 4-3-4 ਸਾਲ ਹੋ ਗਏ ਘਰ ਛੱਡ ਕੇ ਚਲਾ ਗਿਆ ਕਿੱਥੇ ਰਹਿੰਦਾ ਕਿਹਦੇ ਨਾਲ ਰਹਿੰਦਾ ਇਹ ਵਾਇਗਰੂ ਜਾਣਦਾ ਕਿੰਨੇ ਸਾਨੂੰ ਨਹੀਂ ਪਤਾ ਮਾਤਾ ਵਿਚਾਰੀ ਦੱਸਦੀ ਆ ਵੀ ਪਤਾ ਨਹੀਂ ਕੀ ਗੱਲਾਂ ਲਖਰੀਓ ਨੇ ਕੋਈ ਹੋਰ ਵਿਆਹ ਕਰਾ ਲਿਆ ਜਾਂ ਕੀ ਆ ਸਾਨੂੰ ਨਹੀਂ ਪਤਾ ਪਰ ਬੱਚਿਆਂ ਕੋਲੇ ਨਹੀਂ ਆਉਂਦਾ ਪਿਛਲੇ 3-4 ਸਾਲਾਂ ਤੋਂ ਪਰ ਰਚਨਾ ਕਿਵੇਂ ਨਾ ਕਿਵੇਂ ਬੱਚੇ ਪਾਲੀ ਜਾਂਦੀ ਸੀਗੀ ਪਰ ਹੁਣ ਇਹ ਵੀ ਮੰਜੇ ਤੇ ਪੈ ਗਈ ਆ ਤੇ ਘਰ ਦਾ ਖਰਚਾ ਖੁਰਚਾ ਪਹਿਲੇ ਪਹਿਲਾਂ ਕਿਵੇਂ ਚੱਲਦਾ ਸੀ ਜਦੋਂ ਤੂੰ ਠੀਕ ਸੀਗੀ ਕੰਮ ਕਰਦੀ ਸੀ ਕੋਈ ਤੂੰ ਨਹੀਂ ਜੀ ਐਂ ਬਸ ਕਾ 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 ਮਾਂ ਮਾਂ ਤੇ ਦੁਗਨੇ ਵੀ ਪੈਸੇ ਥੋੜੀ ਜੀ ਹੁੰਦੀ ਐ ਸਰ 500 ਰੁਪਏ ਦੇ ਨਾਲ ਕਿਤੇ ਗੁਜ਼ਾਰਾ ਕਰ ਲੈਂਦੇ ਸੀਗੇ ਬੱਚੇ ਪਾਲੀ ਜਾਂਦੀ ਸੀ ਹਾਂਜੀ ਤੇ ਪੀ ਕੇ ਕਿੱਥੇ ਇੱਕ ਟਾਂ ਰੋਟੀ ਖਾ ਲਈ ਕਿਤੇ ਨਾ ਖਾਦੀ ਬਸ ਐਂ ਗਜ਼ਰ ਅੱਜ ਵੀ ਦਿਨ ਹੋ ਗਏ ਜੀ ਮੈਂ ਕੁਝ ਨਹੀਂ ਖਾਦਾ ਰੋੜਾ ਬੜਾ ਯਾਨੀ ਜਿਸ 15 ਦਿਨ ਹੋ ਗਏ ਰੋਤਰੀ ਬੰਨਦੀ ਜਿਹੜੇ ਹਾਂ ਜਿੰਦੀ ਵੀ ਕੁੜੀਆਂ ਮੇਰੀ ਵੀ ਮੈਨੂੰ ਸਾਹਂਦੀ ਆ ਵੀ ਜਿਆਦਾ ਲੈਟਰਨ ਆਉਗੀ ਇਸ ਦੀ ਕੰਡੀਸ਼ਨ ਚ ਬੈਨੇ ਖਾਦਾ ਨਹੀਂ ਬੋਸ਼ੇ ਵੀ 15 ਦਿਨ ਹੋ ਗਿਆ ਇੱਥੇ ਯਾਨੀ ਕਿ ਇਸ ਕਰਕੇ ਨਹੀਂ ਖਾ ਰਹੀ ਵੀ ਹਾਂ ਵੀ ਬੱਚੇ ਨੂੰ ਸਾਹਮਣਾ ਬਹੁਤ ਜਿਆਦਾ ਔਖਾ ਬਜ਼ਾਰ ਗਮਾਂ ਨੂੰ ਸਾਹਮਣਾ ਬਹੁਤ ਔਖਾ ਵੀ ਭੁੱਖੀ ਗਈ ਪਈ ਆ ਕੱਲੀ ਚਾਹ ਤੇ ਆ ਜੀ ਯਾਨੀ ਇੱਕ ਹਸਾਬ ਦਾ ਪੇਟ ਨੂੰ ਗੰਢ ਦੇਈ ਬੈਠੀ ਆ ਇਹ ਆਪਦੇ ਨੂੰ ਵੀ ਬੱਚੇ ਨੂੰ ਸਾਹਮਣਾ ਬਹੁਤ ਔਖਾ ਇਹ ਹੈ ਜੀ ਗਰੀਬੀ ਦੀਆਂ ਮਜਬੂਰੀਆਂ ਇਹ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਈ ਵਾਰ ਤੁਸੀਂ ਦੇਖੋ ਇਹ ਪਿੰਡ ਵਾਸ ਦਾ ਘੁੱਗ ਹਨਾ ਮੀਨੀਆਂ ਪਿੰਡ ਆ ਕੁਸਾ ਮੀਨੀਆਂ ਤੇ ਇਸ ਪਿੰਡ ਦੇ ਵਿੱਚ ਪਈਆ ਭੈਣ ਇਸ ਪਿੰਡ ਦੀ ਨੂੰਹ ਆ ਤਿੰਨ ਬੱਚਿਆਂ ਦੀ ਮਾਂ ਆ ਰੋਟੀ ਤਾਂ ਕਿਵੇਂ ਨਾ ਕਿਵੇਂ ਖਾਈ ਜਾਂਦੀ ਸੀ ਬੱਚੇ ਵੀ ਕਿਵੇਂ ਨਾ ਕਿਵੇਂ ਪਾਲੀ ਜਾਂਦੀ ਸੀ ਪਰ ਜਦੋਂ ਕੋਈ ਵਿਵਪਤਾ ਪੈ ਜਾਂਦੀ ਹੈ ਕੋਈ ਬਿਮਾਰੀ ਘਰ ਚ ਆ ਜਾਂਦੀ ਹੈ ਕੋਈ ਕਿਸੇ ਦੇ ਸੱਟ ਲੱਗ ਗਈ ਐਕਸੀਡੈਂਟ ਹੋ ਗਿਆ ਜਾਂ ਕੋਈ ਵੱਡੀ ਪ੍ਰੋਬਲਮ ਆ ਗਈ ਘਰ ਚ ਤਾਂ ਸਭ ਕੁਝ ਟੈਟਰੀ ਹੋ ਜਾਂਦਾ ਤਾਂ ਫਿਰ ਇਹ ਮਾਵਾਂ ਰੋਟੀ ਵੀ ਛੱਡ ਜਾਂਦੀਆਂ ਵੀ ਮੈਨੂੰ ਸਾਫ਼ ਕੌਣ ਕਰੂ बार-बार ਮੇਰੀ ਲੈਟਰਨ ਕੌਣ ਸਾਫ਼ ਕਰੂ बार-बार ਨਿੱਕੀ ਜੀ ਤੀ ਪਲਵੀ ਜੀ ਦੇ ਖੇਡਣ ਦੇ ਦਿਨ ਹੱਸਣ ਦੇ ਦਿਨ ਪੜ੍ਹਨ ਦੇ ਦਿਨ ਉਹ ਵਿਚਾਰੀ ਕੀ ਦੇਖ ਰਹੀ ਐ ਇਸ ਟਾਈਮ ਉਹ ਬੱਚੀ ਆਪਣੇ ਬਾਪ ਬਾਰੇ ਕੀ ਫੀਲ ਕਰਦੀ। ਨਹੀਂ ਭੈਣੇ ਹੱਥ ਨਾਲ ਜੋੜ ਤੋ। ਬਸ ਮੈਂ ਰਾਹ ਧੋਦੇ ਬਸ ਕੋਈ ਨਹੀਂ ਭੈਣੇ ਅਸੀਂ ਤੈਨੂੰ ਲੈ ਨਹੀਂ ਆਏ ਆ ਤੈਨੂੰ ਹਸਪਤਾਲ ਦਾਖਲ ਕਰਾਵਾਂਗੇ ਤੇਰਾ ਇਲਾਜ ਵੀ ਹੋਊਗਾ ਵਾਇਰਸ ਨੂੰ ਮੇਰ ਕਰੇ। ਬਸ ਮੈਂ ਵੀ ਅੱਜ ਭਾਗ ਪਰੇ ਡਾਕ ਕਰ ਬੋ ਇੱਕ ਉਹਦਾ ਡਾਕ ਕਰ ਦੂ ਤਰਾ ਪੁੱਤ ਆ ਕੇ ਬੋਲਾ ਪਰਾ ਬੈ ਡਾਕ ਕਿਤੋਂ ਕਰਨਾ। ਤੇ ਸਾਡਾ ਤੁਹਾਨੂੰ ਇਸ ਵੀਡੀਓ ਦੇ ਨਾਲ ਜੋੜਨ ਦਾ ਇੱਕੋ ਇੱਕ ਮਕਸਦ ਆ ਵੀ ਪਲੀਜ਼ ਆਪਣੇ ਆਸ-ਪਾਸ ਖਿਆਲ ਕਰੋ ਧਿਆਨ ਕਰੋ ਆਪਣੀਆਂ ਰਿਸ਼ਤੇਦਾਰੀਆਂ ਭੈਣ ਭਰਾ ਮਾਮੇ ਮਾਸੀਆਂ ਚਾਚੇ ਤਾਏ ਪਤਾ ਲੈ ਕੇ ਮੈਂ ਥੁਰਿਆ ਨਹੀਂ ਗਿਆ ਕੁੜੀ ਦੀ ਹਾਲਤ ਦੇਖ ਕੇ ਮੈਂ ਕਿਹਾ ਪਤਾ ਤੂੰ ਰਾਤ ਨੂੰ ਕਹਿੰਦੀ ਮੈਨੂੰ ਨਾਲ ਪਾਉਂਦੀ ਆ ਮੈਂ ਕਿਹਾ ਪਤਾ ਤੂੰ ਕਿਵੇਂ ਪਈ ਨਹੀਂ ਕਹਿੰਦੀ ਭੂਆ ਮੈਂ ਸਾਰ ਲੈਣੀ ਆ ਫਿਰ ਮੈਂ ਉਪਰਾਲਾ ਕੀਤਾ ਮੈਂ ਕਿਹਾ ਵੀ ਮੈਂ ਵੀਡੀਓ ਬਣਾ ਕੇ ਭੇਜਦੀ ਆ ਮੈਂ ਦਾਦੀ ਨਾਲ ਗੱਲ ਕੀਤੀ ਮੈਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ ਪੁੱਤ ਸਾਡਾ ਇਲਾਜ ਹੋਣਾ ਚਾਹੀਦਾ ਮੇਰਾ ਘਰ ਮੇਰਾ ਘਰ ਆ ਕੇ ਦੂਸਰੀ ਗਲੀ ਦੂਜੇ ਪਾਸੇ ਹਾਂਜੀ ਤੇਰਾ ਕੀ ਨਾਂ ਭੈਣੇ ਮੇਰਾ ਨਾਂ ਰਮਨਪ੍ਰੀਤ ਕੌਰ ਹੈ ਭੈਣ ਮੇਰੀ ਸਾਸਰੀ ਕਾਲ ਤੇਰਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਤੁਸੀਂ ਸਾਨੂੰ ਦੱਸਿਆ ਤੇ ਅਸੀਂ ਆਪਣੀਆਂ ਧੀਆਂ ਨੂੰ ਵੀ ਨਾਲ ਲੈ ਕੇ ਆਏ ਸੀ ਪਰਮਜੀਤ ਤੇ ਸ਼ਾਕਸ਼ੀ ਨਾਲ ਕੁਲਵਿੰਦਰ ਭੈਣ ਤੇ ਅਸੀਂ ਜਦੋਂ ਹੀ ਭੈਣ ਨੇ ਵੀਡੀਓ ਭੇਜੀ ਦੇਖ ਕੇ ਹੀ ਸਾਨੂੰ ਉਸੇ ਟਾਈਮ ਹੀ ਲੱਗਿਆ ਵੀ ਹੁਣੇ ਚਲੇ ਜਾਈਏ ਪਰ ਰਾਤ ਲੇਟ ਸੀ ਜਦੋਂ ਸਾਨੂੰ ਪਤਾ ਲੱਗਿਆ ਫਿਰ ਬਾਈ ਬਲਵਿੰਦਰ ਸਿੰਘ ਜੀ ਨਾਲ ਅਸੀਂ ਗੱਲ ਕੀਤੀ ਵੀਰੇ ਹੁਣੇ ਸਾਡੇ ਨਾਲ ਜੁੜੇ ਹੋਏ ਨੇ ਸੇਵਾਦਾਰ ਨੇ ਸਾਡੇ ਨਾਲ ਤੇ ਫਿਰ ਵੀਰੇ ਹੁਣਾਂ ਨੇ ਵੀ ਆ ਕੇ ਸਵੇਰ ਨੂੰ ਸਾਨੂੰ ਉਹੀ ਗੱਲ ਦੱਸੀ ਜੋ ਸੀ ਕਿਉਂਕਿ ਹਾਲਤ ਬਹੁਤ ਮਾੜੀ ਹੈ ਸ਼ਹਿਰ ਦੇ ਦੇਖਣ ਵਾਲਿਆਂ ਨੂੰ ਜਾਂ ਐਦਾਂ ਲੱਗੇ ਵੀ ਚਲੋ ਠੀਕ ਹੀ ਆ ਕੋਈ ਐਡੀ ਗੱਲ ਨਹੀਂ ਪਰ ਜੇ 10-20 ਦਿਨ ਹੋਰ ਇਦਾਂ ਹੀ ਪਈ ਰਹਿ ਗਈ ਇਹ ਤੇ ਇਹ ਸਾਰੀ ਗੱਲ ਜੋ ਬਿਲਕੁਲ ਹੀ ਤੇ ਅਸੀਂ ਕਿੱਦਾਂ ਫਿਰ ਗਲੇ ਹੋਏ ਮਰੀਜ਼ਾਂ ਨੂੰ ਲੈ ਕੇ ਆਉਣੇ ਉਹ ਵੀ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ ਹਾਂ ਕਿਉਂਕਿ ਮਾਂ ਪੂਰਾ ਹੋ ਰਹੀ ਰਹਾ ਸਾਫ ਸੁਫਾਈ ਉੱਠ ਨਹੀਂ پا ਰਹੀ ਇਹ ਪੈਰ ਤੇ ਜ਼ਖਮ ਅੱਛਾ ਆ ਪੱਟੀ ਫਿਰ ਤੁਸੀਂ ਹੁਣ ਕੀਤੀ ਹੈ ਹਾਂਜੀ ਕੱਲ ਕਰਵਾਈ ਆ ਵੀ ਇਸ ਕਸ ਮੈਨੇ ਬਹੁਤ ਜ਼ਿਆਦਾ ਆ ਵੀ ਅੰਦਰ ਇਹ ਸਪੈਨ ਲਈ ਜਾਂਦੀ ਸੀ ਕਿ ਅਸੀਂ ਕਾ ਇਹਦੇ ਨਾਲ ਤਾਂ ਫਿਰ ਬੜਾ ਹੋ ਜੂਗਾ ਹੂੰ ਇਹ ਇਤਕ ਜਾਖਮ ਹੋਏ ਸੱਟ ਲੱਗੀ ਸੀ ਭੈਣ ਕੋਈ ਨਹੀਂ ਸੱਟ ਕੋਈ ਨਹੀਂ ਲੱਗੀ ਬਸ ਜਦੋਂ ਮੜਾ ਡਿੱਗੀਆਂ ਦੀ ਡਿੱਗਣ ਨਾਲ ਹੀ ਵਾਧਾ ਵਧ ਗਿਆ ਡਿੱਗਣ ਨਾਲ ਹੀ ਆ ਤਰ ਤਨ ਪੈ ਤਾ ਥੋੜਾ ਜਿਹਾ ਜਾਖਮ ਸੀਗਾ ਵੀਰੇ ਮਤਲਬ ਉੱਚੇ ਦਾ ਨਾ ਇੰਨਾ ਸਾਰਾ ਗੁਮਾਰਾ ਜਾਂ ਬਣ ਗਿਆ ਕਹਿੰਦੇ ਇਹ ਬੱਚੇ ਦਾ ਵਾਈ ਵਾਈ ਬੁਰਬਲਾ ਜਾਂ ਬਣ ਗਿਆ ਮਾਰ ਹਾਂਜੀ ਤੇ ਫਿਰ ਸਾਰਾ ਪਾਣੀ ਲਗ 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 ਸਾਰੀ ਦਾਤ ਗਲ ਗਈ ਆ ਹੁਣ ਉਹ ਡਾਈਪਰ ਜਿੱਥੇ ਲੱਗਿਆ ਜਾਖਮ ਉੱਥੇ ਵੀ ਬਹੁਤ ਆ ਅੱਛਾ ਉੱਥੇ ਵੀ ਹੋ ਗਿਆ ਉੱਥੇ ਵੀ ਜਾਖਮ ਹੋ ਗਿਆ ਲੱਗਾ ਲੱਗ ਗਿਆ ਜਦੋਂ ਬੰਦ ਵਿੱਚ ਬੱਚੇ ਤਾਂ ਨਹੀਂ ਸਾਫ ਸਫਾਈ ਇੰਨੀ ਹੁੰਦੀ ਉੱਥੇ ਵੀ ਲੱਗੇ ਲੱਗੇ ਉੱਥੇ ਬੇਟਾ ਜਦੋਂ ਡਾਇਪਰ ਬਦਲਦੀਆਂ ਪਿੱਛੇ ਵੀ ਜਾਖਾ ਮਾਂ ਮੇਰੇ ਪਿੱਛੇ ਵੀ ਆ ਲੱਤ ਤੇ ਸਾਰੀ ਤੇ ਇੱਥੇ ਹੋ ਕੋਬਾ ਜਨਕਾ ਪੈ ਡਾ ਅੱਟ ਤੇ ਡਰ ਆ ਇਹ ਇਹ ਪੰਜਵੀਂ ਚ ਪੜਦੀ ਤੂੰ ਕਿਹੜੀ ਕਲਾਸ ਪੜਦਾ ਪੁੱਤ ਸੈਕੰਡ ਸੈਕੰਡ ਦੇ ਵਿੱਚ ਤੂੰ ਬਈ ਨਰਸਰੀ ਚ ਨਰਸਰੀ ਚ ਪੜਦੇ ਆ ਇਹ ਕੁੜੀ ਆ ਇਹ ਦੇ ਦੋ ਕੁੜੀਆਂ ਇੱਕ ਇਹ ਮੁੰਡਾ ਵਾ ਹਨ ਪਵਨ ਸ਼ਰਮਾ ਉਹ ਵਾ ਇਹ ਤਾਂ ਕਮਰੇtੀ ਨੇ ਵਾ ਦਾ ਮੁੰਡਾ ਕਹਿੰਦਾ ਮੋ ਸਕੋਂਦਾ ਦੀ ਮੈਨੂੰ ਹਾਂ ਆ ਤਸਵੀਰਾਂ ਜੀ ਇੱਧਰ ਇੱਧਰ ਵਿਆਹ ਦੀਆਂ ਹਨਾ ਆ ਹਸਬੰਡ ਖੜਾ ਨਾਲ ਤੇ ਜਦੋਂ ਸ਼ਰਮਾ ਜੀ ਦਾ ਵਿਆਹ ਹੋਇਆ ਸੀ ਰਚਨਾ ਭੈਣ ਨਾਲ ਉਦੋਂ ਦੇ ਲਗਭਗ ਟਾਈਮ ਦੀ ਫੋਟੋ ਆ ਇਹ ਤੇ ਕਿਦਾਂ ਮਨ ਲੋ ਘਰ ਦੀਆਂ ਖੁਸ਼ੀਆਂ ਸਭ ਰਾਤ ਤੱਕ ਹੋ ਗੀਆਂ ਲੈ ਕੇ ਤੁਰ ਗਿਆ ਨਾਲ ਆਪਦੇ ਸ਼ੌਂਕ ਪੂਰੇ ਕਰੀ ਜਾਂਦਾ ਬਾਈ ਤੈਨੂੰ ਵੀ ਬੇਨਤੀ ਆ ਭਰਾ ਮੇਰੇ ਆ ਬੱਚਿਆਂ ਵੱਲ ਦੇਖ ਯਾਰ ਸਾਨੂੰ ਨਹੀਂ ਪਤਾ ਅਸੀਂ ਤੈਨੂੰ ਕੋਈ ਮਾੜਾ ਨਹੀਂ ਕਹਿੰਦੇ ਅਸੀਂ ਤੈਨੂੰ ਐ ਨਹੀਂ ਕਹਿੰਦੇ ਅਸੀਂ ਇੱਕ ਤਰਫਾ ਗੱਲ ਨਹੀਂ ਕਰਦੇਗੇ ਪਰ ਰਿਕੁਐਸਟ ਹੀ ਆ ਯਾਰ ਜੇ ਇਹ ਵੀ ਤਰ ਗਈ ਇਦਾਂ ਹੀ ਤੇਰੇ ਬੱਚਿਆਂ ਨੂੰ ਸੰਭੂ ਕੌਣ ਬਾਈ ਤੇਰੀ ਮਾਂ ਕਿੱਥੋਂ ਸੰਭਲੂਗੀ ਅੱਜ ਉਹ 60 65 ਸਾਲਾਂ ਦੀ ਹੋ ਗਈ ਆ ਉਹ ਬੱਚਿਆਂ ਨੂੰ ਕਿਵੇਂ ਪਾਲ ਲੂਗੀ ਯਾਰ ਬਾਈ ਭਰਾ ਮੇਰਾ ਇਹ ਜ਼ਿੰਦਗੀ ਦੇ ਵਿੱਚ ਬਾਕੀ ਚੀਜ਼ਾਂ ਸਭ ਸੈਕੰਡਰੀ ਆ ਆਹੀ ਅਸਲ ਤਰੀਕੇ ਕਮਾਈ ਜਦੋਂ ਤੂੰ ਮੰंजे ਤੇ ਪੈਣਾ ਨਾ ਜਦੋਂ ਤੂੰ ਬਜ਼ੁਰਗ ਹੋਣਾ ਇਹਨਾਂ ਨੇ ਸਾਂਭਣਾ ਤੈਨੂੰ ਇਹਨਾਂ ਨੇ ਰੋਟੀ ਦੇਣੀ ਆ ਅਸੀਂ ਪਿਛਲੇ 10 ਸਾਲਾਂ ਦੇ ਵਿੱਚ ਹਜ਼ਾਰਾਂ ਹੀ ਪਰਿਵਾਰਾਂ ਦੇ ਨਾਲ ਆਸਤਾ ਰਹਾਂ ਜਿਨ੍ਹਾਂ ਦੇ ਕੋਈ ਬੱਚਾ ਨਹੀਂ ਉਹ ਵੀ ਰੁੱਲਦੇ ਆ ਤਾਂ ਜਿਨ੍ਹਾਂ ਦੇ ਜਾਂ ਬੱਚੇ ਨਹੀਂ ਸਾਂਭਦੇ ਉਹ ਵੀ ਰੁੱਲਦੇ ਆ ਜਦੋਂ ਬੜਾਪਾ ਆਉਂਦਾ ਨਾ ਉਦੋਂ ਸਾਂਭਣਾ ਸਿਰਫ ਇਹਨਾਂ ਨਹੀਂ ਹੈ ਤੈਨੂੰ ਜਿਨ੍ਹਾਂ ਮਰਜ਼ੀ ਜਿੱਥੇ ਮਰਜ਼ੀ ਭੱਜ ਲੈ ਮੇਰੇ ਭਰਾ ਪਤਾ ਕਿਸ ਘਰ ਦੀ ਯਾਰੀ ਹਾਲਤ ਬਣੀ ਹੋਈ ਆ ਇਹ ਸਿਰਫ ਤੇਰੇ ਕਰਕੇ ਆ ਭਰਾ ਮੇਰੇ ਅੱਜ ਤੂੰ ਸਾਥ ਦੇਵੇਂ ਅੱਜ ਆਹ ਹਾਲਤ ਨਾ ਹੁੰਦੇ ਅੱਜ ਸਾਨੂੰ ਇੱਥੇ ਆਉਣਾ ਨਾ ਪੈਂਦਾ ਅੱਜ ਆ ਮੀਨੀਆਂ ਪਿੰਡ ਦੇ ਵਿੱਚ ਖੜ ਕੇ ਸਾਨੂੰ ਆ ਵੀਡੀਓ ਨਾ ਬਣਾਉਣੀ ਪੈਂਦੀ ਮੇਰੇ ਵੀਰ ਤਾਣ ਮੇਰੀ ਫਿਕਰ ਨਾ ਕਰ ਆਪਾਂ ਚੱਲਦੇ ਆਂ ਤੈਨੂੰ ਹੁਣ ਅਸੀਂ ਚੱਕ ਕੇ ਗੱਡੀ 'ਚ ਪਾਉਨੇ ਆਂ ਸਟ੍ਰੀਚਰ ਲੈ ਆਓ ਕੱਢ ਕੇ ਕਾਕਾ ਜੀ ਮੇਰੇ ਮਾਰੇ ਡੱਪਾ ਸਾਫ਼ ਕਰ ਲੈਂਦੇ ਆਂ ਕੋਈ ਨਾ ਕਰ ਲੈਂਦੇ ਆਂ ਤੇ ਹੈਗੇ ਨਾਲ ਪੈਨ ਹੁਣੀ ਕਰਨੇ ਕਿ ਸਾਡੇ ਆਪੇ ਨਾ ਲੈਟਰਿੰਗ ਕੋਈ ਨਾ ਕੋਈ ਨਾ ਸਰ ਕੁਲਵਿੰਦਰ ਭੈਣੇ ਕਰਵਾਓ ਦੇਖੋ ਡਾਈਪਰ ਚੇਂਜ ਕਰਾ ਦਿਓ ਇੱਕ ਵਾਰ ਅਸੀਂ ਬਾਹ ਦੇਖੋ ਪਲਵੀ ਦੱਸਦੀ ਹੈ ਵੀ ਸਾਡੇ ਕੋਲੇ ਕਾਟਨ ਵੀ ਹੈ ਨਹੀਂ ਘਰੇ ਦੇਖੋ ਰੂ ਵੀ ਹੈ ਨਹੀਂ ਜੀ ਨਾ ਜ਼ਖਮ ਸਾਫ਼ ਕਰਨੇ ਕਿਉਂਕਿ ਉਹ ਵੀ 1.5-200 ਰੁਪਏ ਦਾ ਆਉਂਦਾ ਇੱਕ ਪੈਕੇਜ ਤੇ 200 ਰੁਪਏ ਕਿੱਥੋਂ ਦੇਣਾ ਤੇ ਮਹੀਨੇ 'ਚ 1500 ਰੁਪਏ ਤਾਂ ਇਸ ਘਰ ਦੇ ਵਿੱਚ ਆਉਂਦਾ ਤੇ ਡਾਈਪਰ ਲੱਗਣੇ ਆ ਉਹ ਵੀ 250 ਦਾ ਆਉਂਦਾ ਪੈਕੇਟ ਮਤਲਬ ਇੱਕ ਗਰੀਬ ਬੰਦਾ ਤਾ ਬਿਮਾਰ ਹੋਣ ਦਾ ਵੀ ਹੱਕ ਨਹੀਂ ਰੱਖਦਾ ਡਿਗ ਵੀ ਸੀ ਡਿਗ ਕੇ ਕੰਮ ਵਧਿਆ ਇੱਥੇ ਨੇ ਝੂਪ ਲਾ ਲਈ ਐਡਾ ਸਾਰਾ ਫਿਲਕਰਾਜਾ ਹੋ ਗਿਆ ਉਹ ਤੇ ਨਬੈਕਸ਼ਨ ਹੋ ਗਈ ਸਾਰੀ ਲੱਤਾਂ ਨੂੰ ਤੇ ਚਰਬੀ ਅੰਦਰੋਂ ਖੁਰਨ ਲੱਗੀ ਹਨ ਕਾਦੇ ਨਾਲ ਖੁਰਨ ਬੈਠੇ ਰਹੇ ਫੁਰੀਏ ਘੰਟਾ ਨਾਲ ਅੰਦਰ ਚਰਬੀ ਨਹੀਂ ਹਟਦੀ ਲੈਟਰੀ ਨਹੀਂ ਹਟਦੀ ਜਮਾਂ ਵੀ ਤੇ ਵਿੱਚੇ ਜੱਟੇ ਨਿਕਲ ਜਾਂਦੀ ਆ ਤੇ ਖਾਣਾ ਹੁਣ 10 ਦਿਨੋਂ ਕੋਈ ਖਾਣਦੋਂ ਨਹੀਂ ਕੋਸਤਾ ਜੋ 3 ਦਿਨ ਦਾ ਕਰੀ ਚਾਹ ਦੀ ਕੋਠੀ ਆ ਧੰਨ ਬੱਚੇ ਇਹਦੇ ਮੇਰੇ ਤਾਂ ਦੋ ਕੁੜੀਆਂ ਦੋ ਮੁੰਡੇ ਮੁੰਡਾ ਵੱਡਾ ਆਡਾ ਘਰੇ ਰਹਿੰਦਾ ਤੇ ਇਹਨਾਂ ਘਰੋਂ ਨਿਕਲਿਆ ਚਾਰ ਸਾਲ ਹੋ ਗਏ ਘਰੇ ਵੜਦਾ ਹੀ ਨਹੀਂ ਬਸ ਕੀ ਕਰਨਾ ਕੀ ਇਹਨੇ ਕੀ ਬਤਾ ਕੀ ਕਰਦਾ ਤੂੰ ਸਾਨੂੰ ਕੋਈ ਦੱਸਦਾ ਬੱਤ ਰੋਟੀ ਪਾਣੀ ਬਤਾਈ ਹੈ ਮਾਡਾ ਮੋਟਾ ਚੱਲੀ ਜਾਂਦਾ ਹੋਰ ਆਪਾਂ ਕੀ ਖਾਣਾ ਰੋਟੀਆਂ ਰੁੱਖੀ ਮਿੱਠੀ ਬਤ ਅਦਾਂ ਸਭਲ ਸੰਦਾ ਜਾਂਦਾ ਬਸ ਉਹਦੇ ਨਾਲ ਚੱਲੀ ਜਾਂਦਾ ਨੂੰ ਨਾ ਮੋਸਲ ਆਫ ਦਿ ਬਲਦ ਕਰਨੀ ਓਕੇ ਬਸ ਮੈਨੂੰ ਤਾਂ ਹੌਕਣੀ ਚੜ ਜਾਂਦੀ 70 ਸਾਲ ਦੀ ਉਮਰ ਹੋ ਜੇ ਮੈਨੂੰ ਕਿੱਥੇ ਇਹਦਾ ਹੁੰਦਾਗਾ ਬਾਹਰ ਹੀ ਕੰਮ ਕਰਦੇ ਫਿਰ ਬਲੱਡ ਚੈੱਕ ਰੱਖ 60 50 ਨਾ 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 ਨੁਹਾਈ ਨਹੀਂ ਜਿਉ ਪਈ ਹੈ ਭਾਬੀ ਨੁਹਾਈ ਸੁਆਣਾਂ ਦੀ ਕੁੜੀ ਪੋਲਿਆਟਰੀ ਉੱਟੀ ਭੁੰਨ ਜਿੰਦੀ ਹੈ ਨੁਹਾਈ ਨੂੰ ਹੀ ਗਈ ਜਿਉ ਪਈ ਹੈ ਹੁਣ ਜੀ ਅਸੀਂ ਭੈਣ ਨੂੰ ਰਚਨਾ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ ਉੱਥੇ ਹਸਪਤਾਲ ਚ ਭੈਣ ਦਾ ਇਲਾਜ ਹੋਊਗਾ ਨਾਲ ਬੱਚੇ ਚੱਲੇ ਨੇ ਛੋਟੇ ਬੱਚੇ ਉਮਰ ਦੇ ਤਾਂ ਛੋਟੇ ਆ ਪਰ ਜਿਹੜੀ ਬੇਟੀ ਪੱਲਵੀ ਆ ਉਹ ਬਹੁਤ ਸਿਆਣੀ ਆ ਉਮਰ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਉਹ ਪੂਰੇ ਇੱਕ ਜਿਹੇ ਮੈਂ ਜ਼ਿੰਮੇਵਾਰ ਬੰਦਿਆਂ ਵਾਂਗ ਗੱਲ ਕਰ ਰਹੀ ਆ ਵਾਹਿਗੁਰੂ ਕਿਰਪਾ ਕਰਨ ਬੱਚਨਾ ਭੈਣ ਉਹ ਤੋਂ ਠੀਕ ਹੋ ਕੇ ਆਪਣੇ ਬੱਚਿਆਂ 'ਚ ਵਾਪਸ ਆਪਣੀ ਫਲਵਾੜੀ 'ਚ ਆਵੇ ਆ ਕੇ ਆਪਣੇ ਪਰਿਵਾਰ ਨੂੰ ਸਾਹਮਣੇ ਆਪਣੇ ਘਰ ਨੂੰ ਆ ਕੇ ਸਾਹਮਣੇ ਬਹੁਤ ਸ਼ੁਕਰੀਆ ਭੈਣ ਹੋਣਾਂ ਦਾ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਜਾਣਕਾਰੀਆਂ ਦਿੱਤੀਆਂ ਸਨ ਜਿਹਦੇ ਕਰਕੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ-ਬਹੁਤ ਧੰਨਵਾਦ ਬਾਕੀ ਸਾਡੇ ਸੇਵਾਦਾਰ ਬਲਵਿੰਦਰ ਸਿੰਘ ਭਾਈ ਜੀ ਦਾ ਤੇ ਬਾਕੀ ਨਗਰ ਦਾ ਵੀ ਸਾਰਿਆਂ ਦਾ ਧੰਨਵਾਦ ਆ ਜੀ ਬਹੁਤ-ਬਹੁਤ ਤੁਸੀਂ ਜਿਹੜਾ ਸਾਥ ਦਿੱਤਾ ਚਲੋ ਦੁੱਖ ਸੁੱਖ ਤਾਂ ਆਉਂਦੇ ਰਹਿੰਦੇ ਜ਼ਿੰਦਗੀ 'ਚ ਕਰਮਾਂ ਦਾ ਹਿੱਸਾ ਵਾ ਸਾਰਿਆਂ ਦੇ ਪਰ ਪਰਿਵਾਰ ਦੇ ਵਿੱਚ ਆਪਣੇ ਆਪ 'ਚ ਇੱਕ ਸਭ ਤੋਂ ਵੱਡੀ ਇਲਾਮਤ ਜਿਹੜੀ ਬਿਮਾਰੀ ਆ ਉਹ ਗਰੀਬੀ ਆ ਦੂਸਰਾ ਅੱਜ ਨਸ਼ਾ ਵਾ ਜਿਹੜਾ ਇਸ ਘਰ ਨੂੰ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਜਿਹੜਾ ਇਹ ਬੱਚਿਆਂ ਦੇ ਬਾਪ ਨੇ ਘਰ ਛੱਡਤਾ ਬੱਚਿਆਂ ਨੂੰ ਛੱਡਤਾ ਤੇ ਉਹਦੀਆਂ ਗਲਤੀਆਂ ਵਾਹਿਗੁਰੂ ਕਿਰਪਾ ਕਰੇ ਉਹਨੂੰ ਵੀ ਸਮੱਤ ਬਖਸ਼ਿ ਸੱਚੇ ਪਾਤਸ਼ਾਹ ਉਹ ਵੀ ਆਪਣਾ ਘਰ ਵਾਪਸੀ ਕਰੇ ਆ ਕੇ ਆਪਣੇ ਬੱਚਿਆਂ ਨੂੰ ਸੰਭਾਲ ਕਰੇ ਬੱਚਿਆਂ ਦੀ ਤੇ ਅੱਥੋਂ ਅਸੀਂ ਮੀਨੀਆਂ ਪਿੰਡ ਤੋਂ ਮੋਗੇ ਜ਼ਿਲ੍ਹੇ ਤੋਂ ਤਹਿਸੀਲ ਨਿਹਾਲ ਸਿੰਘ ਵਾਲਾ ਤੋਂ ਅੰਜੀ ਰਚਨਾ ਭੈਣ ਨੂੰ ਰਚਨਾ ਸ਼ਰਮਾ ਨੂੰ ਇੱਥੋਂ ਲੈ ਕੇ ਜਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ